ਸ਼ੁਰੂ ਤੋਂ ਰੰਗ ਦਿਖਾਉਣੇ ਆ ਤੁਹਾਨੂੰ ਮੇਲੇ ਦੇ। ਆ ਚਾਬੀਆਂ ਚੁਬੀਆਂ ਵਾਲੇ ਬੇਲੀ ਆ ਗਏ ਤੇ ਆ ਪੇਚਕਸ, ਇੱਧਰ ਬੂਟੇ ਵੀ ਹੈਗੇ ਆ ਨਿੰਬੂਆਂ ਦੇ, ਸੰਤਰਿਆਂ ਦੇ, ਜਿਨ੍ਹਾਂ ਬੂਟੇ ਲੈਣੇ ਹੋਣ। ਖਾਣ ਪੀਣ ਦਾ ਵੀ ਇੱਧਰ ਪ੍ਰਬੰਧ ਸਾਰਾ ਆ। ਮੈਪ ਆ ਗਿਆ ਇੱਥੇ ਭਾਜੀ, ਇੰਡੀਆ ਦੇ, punjab ਵਾਲੇ ਸਾਰੇ। ਤੇ ਆ ਜਿੱਦਾਂ ਆਪਣੇ ਕੱਟ ਕੱਟ ਕੇ ਹੋਮ ਬਣਦੇ ਆ। ਇੱਧਰ ਹੀ ਮੈਪ ਤੇ ਇੱਧਰ ਡਾਕਟਰ ਸਾਹਿਬ ਬੋਲ ਰਹੇ ਨੇ, ਸਾਰੀ ਸਪੀਚ ਦੇ ਰਹੇ ਨੇ ਬਿਮਾਰੀਆਂ ਬਾਰੇ, ਫਸਲਾਂ ਬਾਰੇ। ਤੇ ਬਾਕੀ ਜਿਹੜੀ ਜਨਤਾ ਇੱਧਰ ਸੁਣਦੀ ਹੈ, ਨੋਟ ਕਰ ਰਹੀ ਹੈ ਆਪੋ ਆਪਣੀਆਂ ਡਾਇਰੀਆਂ ਤੇ ਫਸਲਾਂ ਜਿਹੜੇ ਨੁਕਸਾਨ ਹੁੰਦੇ ਨੇ, ਕਿੰਨੀ ਖਾਦ ਪਾਓ, ਸਾਰਾ ਕੁਝ। ਜਿਹੜੇ ਵੀ ਡਾਕਟਰ ਨੇ ਉਹ ਸਟੇਜ ਤੇ ਬੋਲ ਰਹੇ ਨੇ। ਤੇ ਇਹ ਸਾਈਡ ਖਾਣ ਪੀਣ ਦਾ ਤੇ ਇਹ ਸਾਈਡ ਤੋਂ ਬੀਜ ਦੀ ਪਰਚੀਆਂ ਜਿੱਧਰ ਕਟੀਂਦੀਆਂ, ਪਹਿਲਾਂ ਉੱਧਰ ਲੈ ਕੇ ਚੱਲਦੇ ਹਾਂ। ਤੇ ਇਹ ਸਾਈਡ ਜਿਹੜੀ ਨੁਮਾਇਸ਼ਾਂ ਲੱਗਦੀਆਂ ਸਾਰੀਆਂ, ਇੱਧਰ ਪਹਿਲਾਂ ਪਰਚੀਆਂ ਵਾਲੀ ਸਾਈਡ ਚੱਲਦੇ ਹਾਂ ਆਪਾਂ, ਜਿੱਧਰੋਂ ਪਰਚੀਆਂ ਪਹਿਲਾਂ ਕਟੀਂਦੀਆਂ ਜਿਹੜਾ ਬੀਜ ਦੀਆਂ, ਕਿਹੜਾ ਕਿਹੜਾ ਬੀਜ ਆ ਇਸ ਵਾਰੀ ਦੋ ਹਜ਼ਾਰ ਚੌਵੀ ਚ ਝੋਨੇ ਦਾ, ਤੇ ਉਹ ਵੀ ਦਿਖਾਉਂਦੇ ਆ ਤੁਹਾਨੂੰ। ਦੇਖੀਓ ਦੇਖੀਓ ਮੇਲੇ ਦੇ ਰੰਗ। ਇੱਧਰ ਵੀ ਨੁਮਾਇਸ਼ਾਂ, ਟਰੈਕਟਰਾਂ ਵਾਲੇ ਵੀ ਆਏ ਆ, ਇਸ ਵਾਰੀ ਕਰਤਾਰ ਵੀ ਆਇਆ, ਆਪਣਾ ਆਇਸ਼ਰ ਨੇ ਵੀ ਇੱਕ ਨਵਾਂ ਲਾਂਚ ਕੀਤਾ, ਉਹ ਵੀ ਆਇਆ ਜੀ। ਤੇ ਆਪਣੇ ਮੈਸੀ ਵਾਲੇ ਵੀ ਆਏ ਆ, ਉਹ ਵੀ ਦਿਖਾਉਂਦੇ ਆ। ਤੇ ਇੱਧਰ ਕਿਸਮਾਂ ਕੁਸਮਾਂ ਜਿਹੜੀਆਂ ਇਹਨਾਂ ਬੀਜੀਆਂ ਹੋਈਆਂ ਡਾਕਟਰਾਂ ਨੇ, ਉਹ ਸਾਰੀਆਂ ਕਣਕ ਦੀਆਂ ਕਿਸਮਾਂ ਰਹੀਆਂ ਉੱਧਰ। ਤੇ ਇੱਕ ਇੱਧਰ ਸਰਸੋਂ ਦੀਆਂ ਵੀ ਰਹੀਆਂ, ਚਨੇ ਦੀਆਂ ਵੀ ਰਹੀਆਂ ਕਿਸਮਾਂ ਕੁਝ। ਠੀਕ ਹੈ ਜੀ। ਤੇ ਇਸ ਸਾਈਡ ਤੋਂ ਬੀਜ ਮਿਲਦਾ ਜੀ। ਠੀਕ ਹੈ ਜੀ। ਇਸ ਸਾਈਡ ਤੋਂ ਇਸ ਸਾਈਡ ਤੋਂ ਬੀਜ ਦੀਆਂ ਪਰਚੀਆਂ ਸੋਰੀ ਮਿਲਦੀਆਂ, ਬੀਜ ਉੱਧਰੋਂ ਮਿਲਦਾ, ਦੋ ਵਜੇ ਬੀਜ ਮਿਲਦਾ ਇੱਥੇ ਫਰੀਦਕੋਟ ਵਾਲਾ ਜਿਹੜਾ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜੀ, ਉੱਥੇ ਇਸ ਟਾਈਮ ਮੌਜੂਦ ਆ। ਚਨਿਆਂ ਦੀਆਂ ਕਿਸਮਾਂ ਆ ਗਈਆਂ ਇਹ ਚਨਿਆਂ ਦੀਆਂ, ਤੇ ਉਹ ਕੋਈ ਆ ਗਈਆਂ ਆਪਣੀਆਂ ਜਿਹੜੇ ਬੈਂਗਣ ਮੂੰਗਣ ਤੇ ਘੀਆ ਕੱਦੂ, ਆ ਕਿਸਮਾਂ ਰਹੀਆਂ ਆਪਣੀ ਗੰਨੇ ਦੀਆਂ। ਗੰਨੇ ਦੀ ਕਿਸਮਾਂ ਦੇਖੋ ਤੇ ਝਾੜ ਵੀ ਦਿੱਤਾ ਹੈ ਨਾਲ, ਤੁਹਾਨੂੰ ਦਿਖਾ ਰਹੇ ਕਿਹੜੀ ਕਿਹੜੀ ਕਿਸਮ ਹੈ, ਕੱਦ ਕੁੱਦ। ਤੇ ਇੱਧਰ ਵੀ ਰਹੀਆਂ ਕੁਝ ਕਿਸਮਾਂ, ਆਹ ਕਿਸਮਾਂ ਰਹੀਆਂ ਕੁਝ। ਠੀਕ ਹੈ ਜੀ, ਆ ਗਿਆ ਜੀ। ਠੀਕ ਹੈ ਜੀ, ਪਾਣੀ ਦੀ ਸੁਵਿਧਾ। ਤੇ ਇੱਧਰ ਉਹ ਉੱਥੋਂ ਪਰਚੀਆਂ ਕਟੀਂਦੀਆਂ ਜੀ, ਉਹ ਵਾਲੀ ਜਗ੍ਹਾ ਤੋਂ। ਬੀਜ ਵੀ ਦਿਖਾਉਣੇ ਆ ਤੁਹਾਨੂੰ ਕਿਹੜਾ ਕਿਹੜਾ ਬੀਜ ਆ। ਤੇ ਇਹਦੇ ਬੈਕ ਸਾਈਡ ਤੋਂ ਜਦੋਂ ਤੁਸੀਂ ਐਂਟਰ ਹੋਵੋਗੇ ਨਾ, ਇਹਦੇ ਬੈਕ ਸਾਈਡ ਤੋਂ ਸਬਜ਼ੀਆਂ ਦੀ ਕਿੱਟ ਮਿਲਦੀ ਹੈ। ਠੀਕ ਹੈ ਜੀ, ਸਬਜ਼ੀਆਂ ਦੀ ਕਿੱਟ ਵੀ ਦਿਖਾਉਂਦੇ ਆ, ਇਸ ਸਾਈਡ ਤੋਂ, ਮਤਲਬ ਬੈਕ ਸਾਈਡ ਤੋਂ ਮਿਲਦੀ ਹੈ। ਠੀਕ, ਪਹਿਲਾਂ ਆਪਾਂ ਬੀਜ ਦਿਖਾ ਲਈਏ, ਇੱਥੋਂ ਮਿਲਦੇ ਬਾਸਮਤੀ ਦੀ। ਆਹ ਦੇਖ ਲਓ ਜੀ, ਆਹ ਲਈ ਅਠਾਰਾਂ ਸੰਤਾਲੀ ਤੇ ਆਹ ਇਹਦੀ ਗਿਆਰਾਂ ਇੱਕੀ ਦੀ ਥੈਲੀ ਕਿੰਨੇ ਦੀ, ਸਾਰਾ ਕੁਝ ਝਾੜ ਝੂੜ ਦਿੱਤਾ ਹੈ।
ਤੇ ਇਹ ਸਾਈਡ ਰਹੀ ਹੈ ਜੀ ਆਹ ਵਾਲੀ ਕਿਸਮ ਗਿਆਰਾਂ ਸੈਂਤੀ ਤੇ ਕਰਵਾਵਾਂ ਦੀ ਤੇ ਝੋਨੇ ਦੀ ਸਾਰੀਆਂ। ਤੇ ਇੱਧਰ ਹੋਰ ਵੀ ਝੋਨੇ ਦੀ ਜਿਹੜੀਆਂ ਕਿਸਮਾਂ, ਕਾਫੀ ਲੰਬੀ ਲਾਈਨ ਲੱਗੀ, ਪਹਿਲਾਂ ਪਰਚੀਆਂ ਕਟੀਣੀਆਂ ਜੀ। ਤੇ ਇਹ ਸਾਈਡ ਟਰੈਕਟਰ ਆਏ ਨੇ ਜੀ, ਇਹ ਸਾਈਡ ਇੱਧਰ ਕਾਫੀ ਲੰਬੀ ਲਾਈਨ ਹੈ। ਦੇਖਦੇ ਹਾਂ ਕਿ ਇਹਦੀਆਂ ਪਰਚੀਆਂ, ਲਾਈਨ ਕਾਫੀ ਲੰਮੀ ਹੈ। ਦੂਸਰੀ ਸਾਈਡ ਤੋਂ ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਜੀ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਹੈ ਇੱਕ ਲਾਈਨ, ਤੇ ਇੱਧਰ ਵੀ ਪੀ ਆਰ ਇੱਕ ਸੌ ਇਕੱਤੀ ਸਾਢੇ ਚਾਰ ਸੌ ਦੀ ਥੈਲੀ ਜੀ ਅੱਠ ਕਿਲੋ ਦੀ। ਤੇ ਬਾਕੀ ਹੁਣ ਆਪਾਂ ਟਰੈਕਟਰਾਂ ਵਾਲੀ ਸਾਈਡ ਜਾਂਦੇ ਹਾਂ। ਇੱਧਰ ਵੀ ਉਹਨਾਂ ਲਗਾ ਰੱਖਿਆ ਆਪਣੇ ਪੌਦੇ ਪੂਦੇ, ਤੇ ਡਰੈਗਨ ਫਰੂਟ ਵੀ ਉਹ ਲਗਾ ਰੱਖਿਆ। ਤੇ ਸਾਰੀ ਆ ਕ੍ਰਿਸ਼ੀ ਕੇਂਦਰ ਦੀ ਜਿਹੜੀ ਹੈਗੀ ਹੈ ਜੀ, ਉਹਦੀ ਜ਼ਮੀਨ ਆ ਸਾਰੀ। ਤੇ ਆ ਇਹਨਾਂ ਦੇ ਇੰਪਲੀਮੈਂਟ ਪਏ ਸਾਰੇ, ਇੰਪਲੀਮੈਂਟ ਇਹਨਾਂ ਦੇ ਸਾਰੇ ਪਏ, ਉਹ ਵੀ ਦਿਖਾਵਾਂਗੇ। ਇੰਪਲੀਮੈਂਟ ਜਿਹੜੇ ਨੇ ਉਹ ਵੀ ਦਿਖਾਵਾਂਗੇ। ਪਹਿਲਾਂ ਇੱਧਰ ਟਰੈਕਟਰਾਂ ਵਾਲੀ ਸਾਈਡ ਤੁਹਾਨੂੰ ਲੈ ਕੇ ਚੱਲਦੇ ਹਾਂ, ਥੋੜ੍ਹੀ ਜਿਹੀ ਨੁਮਾਇਸ਼ਾਂ ਦਿਖਾ ਲਈਏ ਤੁਹਾਨੂੰ ਸਾਰਿਆਂ ਨੂੰ। ਨੁਮਾਇਸ਼ਾਂ ਸਾਰੀ, ਟਰੈਕਟਰ ਕਿਹੜੇ ਕਿਹੜੇ ਆਏ ਆ। ਆਹ ਸਪਰੇ ਸਪਰੇ ਜੈਟ ਵਾਲਾ ਆਇਆ ਜੀ ਆ ਸਾਰੀ, ਠੀਕ ਹੈ ਜੀ। ਆਹ ਕਰਤਾਰ ਵਾਲੇ, ਕਰਤਾਰ ਵਾਲੇ ਦਾ ਆਪਾਂ ਥੋੜ੍ਹਾ ਜਿਹਾ ਜੇ ਟਾਈਮ ਮਿਲਿਆ ਤੇ ਇਹਨਾਂ ਦਾ ਰਿਵਿਊ ਕਰਾਂਗੇ ਕਰਤਾਰ ਟਰੈਕਟਰ ਵਾਲਿਆਂ ਦਾ ਜ਼ਰੂਰ। ਤੇ ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ ਇਹ ਵੀ ਆਇਆ ਜੀ। ਪੰਜਾਹ ਪੰਜਾਹ ਡੀ ਜੌਂਡੀਅਰ ਇਹ ਵੀ ਹੈ ਜੀ। ਆ ਗਈ ਜੀ ਮੱਕੀ, ਮੱਕੀ ਬੀਜਣ ਵਾਲੀ ਮਸ਼ੀਨ। ਤੇ ਆਹ ਆਪਣਾ ਸਪਰੇ ਜੈਟ ਵਾਲੇ ਆ ਗਏ ਜੀ। ਤੇ ਆਹ ਮੱਕੀ ਦੀ ਕਟਾਈ ਕਰਨ ਵਾਲੀ ਤੇ ਰੋਟਾਵੇਟਰ। ਤੇ ਇੱਧਰ ਆ ਗਈ ਜੀ ਮਹਿੰਦਰਾ ਨੋਵੋ ਛੇ ਸੌ ਪੰਜ ਤੇ ਛੇ ਸੌ ਪਚਵੰਜਾ ਜਿਹੜੇ ਜੀ ਟਰੈਕਟਰ ਆਏ ਨੇ ਆਪਣੇ ਸੀ ਆਰ ਡੀ ਆਈ, ਠੀਕ ਹੈ ਜੀ। ਉਹ ਵੀ ਛੇ ਸੌ ਪੰਜ ਫੋਰ ਬਾਈ ਫੋਰ। ਤੇ ਆ ਵੀ ਮੱਕੀ ਵਾਲੀਆਂ ਰਹੀਆਂ ਜੀ ਮਹਿੰਦਰਾ ਵਾਲਿਆਂ ਦੀਆਂ, ਫੋਰ ਜਿਹੜੀ ਰੋਲ ਜਾਂਦੀ ਹੈ ਮੱਕੀ ਬੀਜਣ 'ਚ, ਠੀਕ ਹੈ। ਤੇ ਆ ਆਈਸ਼ਰ ਵਾਲੇ ਆ ਗਏ ਜੀ। ਆਹ ਨਵੀਂ ਸੀਰੀਜ਼ ਆਈ ਹੈ ਆਈਸ਼ਰ ਵਾਲੇ ਦੀ, ਆਹ ਵਾਲੀ ਸੀਰੀਜ਼ ਜਿਹੜੀ ਆਈ ਹੈ ਨਵੀਂ ਆਈ ਹੈ ਜੀ, ਠੀਕ ਹੈ ਜੀ। ਆਹ ਸੀਰੀਜ਼ ਵੇਖੋ ਪੰਜ ਸੌ ਇਕਵੰਜਾ ਨਵੀਂ ਆਈ ਹੈ ਸੀਰੀਜ਼, ਮੈਂ ਪਹਿਲੀ ਵਾਰੀ ਦੇਖੀ ਆ। ਬੁਸ਼ ਦਾ ਪੰਪ, ਠੀਕ ਹੈ ਜੀ, ਹਾਈ ਲੋ ਮੀਡੀਅਮ, ਠੀਕ ਹੈ ਜੀ। ਇਹ ਇਹਨਾਂ ਦੀ ਪਹਿਲੀ ਵਾਰੀ ਸੀਰੀਜ਼ ਆਈ ਹੈ ਜੀ। ਤੇ ਬਾਕੀ ਅੱਗੇ ਆ ਮੈਸੀ, ਮੈਸੀ ਤੁਹਾਨੂੰ ਦਿਖਾਵਾਂਗੇ ਥੋੜ੍ਹਾ ਜਿਹਾ। ਤੇ ਉਸ ਤੋਂ ਬਾਅਦ ਆਪਣੇ ਇੱਧਰ ਆ ਗਿਆ ਜੀ ਕੰਪਿਊਟਰ ਕਰਾਹੇ ਵਾਲੇ। ਉਸ ਤੋਂ ਬਾਅਦ ਸੁਪਰ ਸੀਡਰ ਆ ਗਿਆ ਜੀ ਨਿਊ punjab ਐਗਰੋਟੈਕ। ਤੇ ਇੱਧਰ ਸਾਰੀਆਂ ਇੱਧਰ ਸਾਰੀਆਂ ਆ ਗਈਆਂ ਕਿਸਮਾਂ। ਤੇ ਆ ਭਾਜੀ ਹੋਰਾਂ ਦੀ ਆਪਣੀ ਰਾਸ਼ੀ ਵਾਲਿਆਂ ਦੀ ਆਈ ਸੀਗੀ ਤੀਹ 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 ਤੇਤੀ ਸੋਰੀ ਹਾਈਬ੍ਰਿਡ, ਠੀਕ ਹੈ ਜੀ, ਮੱਕੀ ਦੀ ਕਿਸਮ, ਠੀਕ ਹੈ ਜੀ। ਤੇ ਆ ਇਹਨਾਂ ਦੀ ਇੱਕ ਕਣਕ ਆਈ ਹੈ ਜੀ, ਠੀਕ ਹੈ।
ਇੰਡਸਟਰੀ ਦਾ ਕੱਲਾ ਬਰੇਟਾ ਹੀਟ ਟੋਲਰੈਂਟ, ਜੇ ਗਰਮੀ ਪੈ ਗਈ ਚਾਰ ਕੁਇੰਟਲ ਵਜਨ ਵੱਧ ਮਾਰੂ।
ਅੱਛਾ, ਇਹ ਵਾਲੀ ਜੀ, ਠੀਕ ਹੈ ਜੀ। ਮਤਲਬ ਗਰਮੀ ਦੇ ਵਿੱਚ ਗਰਮੀ ਨੂੰ ਸਹਾਰਨ ਦੀ ਸ਼ਕਤੀ ਹੈ ਇਹਦੇ 'ਚ। ਠੀਕ ਹੈ ਜੀ, ਠੀਕ ਹੈ ਜੀ।
ਆਮ ਆਮ ਨਾਰਮਲ ਰਹੂ ਤੇ ਉਹੀ ਵੀਹ ਚਾਲੀ ਕਿਲੋ ਵੱਧ ਘੱਟ ਹੋਊ। ਜਦੋਂ ਗਰਮੀ ਪੈ ਗਈ ਪੱਕਣ ਤੇ ਫਿਰ ਇਹ ਸਾਰਿਆਂ ਨੂੰ ਮਾਰ ਦੇਗੀ।
ਅੱਛਾ, ਮਤਲਬ ਇਹ ਇਹ ਮੇਰੇ ਅਕੋਰਡਿੰਗ ਫਿਰ ਲੇਟ ਲਾਈ ਹੋਵੇ ਤਾਂ ਜ਼ਿਆਦਾ ਫਾਇਦੇ ਨਹੀਂ?
ਜਦੋਂ ਮਰਜ਼ੀ ਲਾਓ, ਰਫ ਐਂਡ ਟਫ ਆ।
ਅੱਛਾ ਜੀ, ਇਹਦਾ ਮਤਲਬ ਜ਼ਿਆਦਾਤਰ ਜੇ ਮਤਲਬ ਲੇ- ਕਿੰਨੇ ਦਿਨਾਂ 'ਚ ਲਗਭਗ ਪੱਕ ਜਾਂਦੀ ਹੈ ਜਿਹੜੀ ਕਣਕ?
ਉਹੀ ਇੱਕ ਸੌ ਤੀਹ ਦਿਨ।
ਅੱਛਾ, ਇੱਕ ਸੌ ਤੀਹ ਦਿਨਾਂ 'ਚ, ਠੀਕ ਹੈ। ਤੇ ਝਾੜ ਦਾ ਕੀ ਹੈ ਲਗਭਗ ਅੰਦਾਜ਼ਾ?
ਝਾੜ ਜਿਹੜੀ ਅੱਠ ਸੌ ਛੱਬੀ ਆ, ਜੇ ਗਰਮੀ ਪੈਂਦੀ ਉਹਦੇ ਨਾਲ ਦੋ ਕੁਇੰਟਲ ਤਿੰਨ ਕੁਇੰਟਲ ਵੱਧ ਮਾਰੂ।
ਹਾਂਜੀ, ਅੱਠ ਸੌ ਛੱਬੀ।
ਜੇ ਗਰਮੀ ਨਹੀਂ ਪੈਂਦੀ ਤੇ ਵੀਹ ਪੱਚੀ ਕਿਲੋ ਤੋਂ ਉੱਪਰ ਨਹੀਂ ਚੱਲੂਗੀ।
ਅੱਛਾ, ਉਹਦੇ ਨਾਲ। ਅੱਛਾ ਜੀ, ਠੀਕ ਹੈ ਜੀ, ਚਲੋ ਵਧੀਆ ਜੀ, ਬਹੁਤ ਬਹੁਤ। ਇੱਥੇ ਵੀਰ ਜੀ ਹੋਰਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ, ਕੋਈ ਜਾਣਕਾਰੀ ਉਹਨਾਂ ਨੇ ਦਿੱਤੀ। ਤੇ ਆਹ ਸਾਰੀਆਂ ਇਹਨਾਂ ਦੀ ਕੋਟਨ ਦੀ ਵੀ ਆ ਗਈਆਂ ਵੈਰਾਈਟੀਆਂ, ਠੀਕ ਹੈ ਜੀ, ਸਾਰੀਆਂ। ਇਹਨਾਂ ਦੀ ਇੱਕ ਮੋਤੀ ਕਿਸਮ ਵੀ ਆਉਂਦੀ ਸੀ ਪਹਿਲੋਂ। ਤੇ ਆ ਬੋਪਰ ਆਏ ਜਿਹੜੇ ਸਟਾਰਟਰ ਹੁੰਦੇ ਆ, ਉਹਨਾਂ ਦੇ ਆ ਗਏ, ਤੇ ਵੀ ਮੱਕੀ ਵਾਲੀ ਆ ਗਈ ਜੀ, ਠੀਕ ਹੈ ਜੀ। ਤੇ ਆ welcome you Holland feeds, Holland feeds, okay okay. ਤੇ ਆ ਡੇਅਰੀ ਵਿਭਾਗ ਆ ਗਿਆ ਇਸ ਸਾਈਡ। ਸਾਰਾ ਮੇਲਾ ਤੁਹਾਨੂੰ ਦਿਖਾਉਂਦੇ ਆ ਆਪਾਂ, ਸਾਰਾ ਮੇਲਾ A to Z ਦੇਖੀ ਜਾਓ। ਵੈਟਲੈਟ ਫਾਰਮ ਆਪਣੇ ਵਟਲੈਂਡ, ਤੇ ਆ ਵੀ ਆ ਗਿਆ ਡੌਗ ਵਾਲੇ, ਠੀਕ ਹੈ ਜੀ ਭਾਜੀ। ਤੇ ਆ ਵੀ ਫੀਡ ਵਾਲੇ ਆ ਗਏ ਆਪਣੇ, ਕਿਰਮਾ ਕੁਰਮਾ ਵਾਲੇ, ਪਸ਼ੂਆਂ ਵਾਲੇ। ਇਸ ਸਾਈਡ ਸਾਰੀਆਂ ਨਮਾਇਸ਼ਾਂ, ਸਾਹਮਣੇ ਸਟੇਜ ਰਹੀ ਆ, ਤੇ ਇਸ ਸਾਈਡ ਵੀ ਦੇਖੋ ਤੁਸੀਂ ਸਾਰੇ ਅਚਾਰ ਚੂਰ ਜਿਹੜਾ ਵੀ ਆ, ਠੀਕ ਹੈ ਜੀ। ਇਸ ਸਾਈਡ ਵੀ ਆ ਦੇਖੋ ਪਸ਼ੂਆਂ ਵਾਲੀਆਂ ਸਾਰੀਆਂ। ਤੇ ਜਿਹੜਾ ਬੀਜ ਮਿਲਦਾ ਨਾ ਭਾਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਸ ਸਾਈਡ ਤੋਂ ਜਿਹੜੀ ਮਤਲਬ ਪਰਚੀਆਂ ਕਟੀਂਦੀਆਂ ਉਸ ਸਾਈਡ ਤੋਂ, ਠੀਕ ਹੈ ਜੀ। ਤੇ ਇਸ ਸਾਈਡ ਤੋਂ ਆ ਰਸਤਾ ਜਾਂਦਾ ਜੀ, ਜਿੱਦਾਂ ਉਹ ਆ ਗਿਆ ਨਾ, ਉੱਥੋਂ ਇਹ ਰਸਤਾ ਐਂ ਨੂੰ ਜਾਊਗਾ ਜੀ, ਠੀਕ ਹੈ ਜੀ। ਦੋ ਵਜੇ ਬੀਜ ਮਿਲੂਗਾ ਜਿਹੜਾ, ਇਹ ਸਾਈਡ ਤੇ ਬੀਜ ਮਿਲੂਗਾ। ਇਹ ਸਾਈਡ ਤੇ ਇਹਨਾਂ ਦੇ ਉਹ ਉੱਧਰ ਗਡਾਊਂਡ ਆ ਬਿਲਕੁਲ, ਲਗਭਗ ਚਾਰ ਸੌ ਮੀਟਰ ਹੀ ਆ ਦੂਰ, ਠੀਕ ਹੈ ਜੀ। ਉੱਥੇ ਗਡਾਊਂਡ, ਉੱਥੇ ਟਰਾਲੀਆਂ ਲੱਗੀਆਂ ਖੜੀਆਂ ਹੁੰਦੀਆਂ, ਉੱਧਰੋਂ ਬੀਜ ਮਿਲਦਾ ਇਹਨਾਂ ਦਾ। ਤੇ ਆਹ ਆਪਣੇ ਸੋਲਰ ਵਾਲੇ ਦਾ, ਠੀਕ ਹੈ ਜੀ। ਤੇ ਆਹ ਸਾਹਮਣੇ ਸਟੇਜ ਹੈ, ਜਿਹੜੇ ਡਾਕਟਰ ਸਾਹਿਬਾਨ ਬੋਲ ਰਹੇ ਨੇ।
ਪਹਿਲੇ ਪੇਜ ਤੇ ਸਾਰਾ ਲਿਖਿਆ ਹੁੰਦਾ
ਤੇ ਇਸ ਸਾਈਡ ਵੀ ਜਿਹੜੀ ਨੁਮਾਇਸ਼ ਉਹ ਵੀ ਦਿਖਾਉਂਦੇ ਆ ਤੁਹਾਨੂੰ।
ਚਾਂਸਸ ਆ, ਕਿਹੜਾ ਸਿਖਲਾਈ ਲੱਗ ਰਿਹਾ,
ਪਲਾਂਟ ਬਰੀਡਿੰਗ, ਠੀਕ ਹੈ ਜੀ, ਪਲਾਂਟ ਬਰੀਡਿੰਗ ਵਾਲੇ ਆ ਗਏ, ਠੀਕ ਹੈ। ਸਬਜ਼ੀਆਂ ਵਿਗਿਆਨ ਸੰਭਾਵ ਇੱਥੇ ਤੁਹਾਨੂੰ ਦਿਖਾਉਣੇ ਇੱਕ ਇੱਕ ਦੋ ਵੈਰਾਈਟੀ ਮੈਂ ਦੇਖੀ ਸੀਗੀ, ਉਹ ਦਿਖਾਉਣੇ ਆ ਤੁਹਾਨੂੰ ਵੈਰਾਈਟੀਆਂ।
ਤੇ ਤੁਸੀਂ ਉਹਨੂੰ ਖੋਲਿਆ
ਆਹ ਦੇਖੋ, ਆਹ ਗਾਜਰ ਦੇਖੋ, Punjab black beauty,
ਤੇ ਪਹਿਲੀ ਗੱਲ ਤਾਂ
ਠੀਕ ਹੈ। ਤੇ ਇੱਧਰ ਕਿੰਨੂਆਂ ਦੀ ਸੌਰੀ ਵੈਰਾਈਟੀਆਂ ਤੁਹਾਨੂੰ ਦਿਖਾਉਣੀਆਂ ਭੁੱਲ ਗਿਆ ਮੈਂ।
ਦਵਾਈ ਦੀ ਲੋੜ ਹੀ ਨਹੀਂ। ਦੇਖੋ, ਉੱਥੇ ਬਰਾੜ ਸਾਹਿਬ ਦੀ ਗੱਲ ਸੁਣੋ, ਸਾਡੇ ਕਿੰਨੇ ਪੈਸੇ ਬਚ ਗਏ। ਆਉਣ ਵਾਲਾ ਸਮਾਂ ਜਿਹੜਾ ਵਾ ਨਾ, ਇਹ ਬਹੁਤ ਜ਼ਿਆਦਾ ਆਮਦਨ ਨੂੰ ਜੇ ਵਧਾਉਣਾ,
ਤੇ ਇੱਧਰ ਮੱਕੀ ਦੀਆਂ ਵੀ ਕਿਸਮਾਂ ਥੋੜ੍ਹੇ ਦਿਖਾ ਦਈਏ।
ਦੋਸਤੋ, ਧਿਆਨ ਦੇਣ ਦੀ ਸਖਤ ਜ਼ਰੂਰਤ ਹੈ। ਉਹ ਜੱਟ ਜ਼ਿਮੀਂਦਾਰ ਨਹੀਂ ਜਿਹੜਾ ਝੋਲਾ ਚੁੱਕ ਕੇ ਮੂਲੀਆਂ, ਗਾਜਰਾਂ, ਦਾਲਾਂ ਸਾਰਾ ਕੁਝ ਤੋੜ ਲੈਣ ਚੱਲ ਜੇ ਤੇ ਜਾਂਦੇ ਆਪਾਂ।
ਤੇ ਆ ਗਏ ਫਿਰ ਉਸ ਸਾਈਡ ਹੀ, ਥੋੜ੍ਹਾ ਜਿਹਾ ਇਸ ਸਾਈਡ ਵੀ ਦਿਖਾ ਦਈਏ। ਮੈਂ ਕਿਹਾ ਤੁਹਾਨੂੰ ਪੌਦਾ ਰੋਗ ਵਿਭਾਗ, ਕੀਟ ਵਿਗਿਆਨ ਵਿਭਾਗ, ਜਿਹੜੇ ਵੀ ਸਾਰੀਆਂ ਇਸ ਤਰ੍ਹਾਂ ਨੁਮਾਇਸ਼ਾਂ ਲੱਗੀਆਂ ਹੁੰਦੀਆਂ। ਪਿਛਲੀ ਵਾਰੀ ਕੀ ਹੋਇਆ ਸੀ, ਪਿਛਲੀ ਵਾਰੀ ਬਰਸਾਤ ਆ ਗਈ ਸੀ ਕਾਫੀ, ਤੇ ਤਾਂ ਕਰਕੇ ਤੁਹਾਨੂੰ ਮੇਲਾ ਦਿਖਾ ਨਹੀਂ ਸਕਿਆ। ਇਸ ਵਾਰੀ ਮੈਂ ਕਿਹਾ ਵੀ ਤੁਹਾਨੂੰ ਸਪੈਸ਼ਲੀ ਮੇਲਾ ਦਿਖਾ ਹੀ ਦਈਏ, ਸਾਰਾ ਕਵਰ ਕਰ ਦਈਏ। ਤੇ ਬਾਕੀ ਆਲ ਓਵਰ ਸਾਰੇ ਨੇ ਇਸ ਵਾਰੀ ਮੇਰੇ ਕੋਲ ਨਹੀਂ, ਇੱਕ ਸੋਨਾਲੀਕਾ ਵਾਲੀ ਏਜੰਸੀ ਵਾਲੇ ਨਹੀਂ ਆਏ, ਤੇ ਇੱਕ ਦੂਸਰੇ ਆਪਣੇ ਨਹੀਂ ਆਏ, ਸਵਰਾਜ ਵਾਲੇ ਨਹੀਂ ਆਏ, ਕੁਝ ਹੋਰ ਵੀ ਨਹੀਂ ਆਏ। ਬਾਕੀ ਮਹਿੰਦਰਾ ਵਾਲੇ ਆਏ ਜਿਨ੍ਹਾਂ ਦਾ ਇਹਨਾਂ ਟਾਈ ਅਪ ਹੈਗਾ ਸਵਰਾਜ ਵਾਲਿਆਂ ਦਾ। ਤੇ ਆਪਣੀ ਟਾਟਾ ਨੈਕਸਨ ਵਾਲੇ ਆ ਗਏ ਜੀ, ਠੀਕ ਜੀ, ਆਈਸੂਜ਼ੂ ਵਾਲੇ। ਤੇ ਉਸ ਤੋਂ ਬਾਅਦ ਆ ਗਏ ਟੋਇਟਾ ਵਾਲੇ ਆ ਗਏ ਜੀ। ਆ ਇਹਨਾਂ ਦੀ ਗਲੈਂਜ਼ਾ ਜਿਹੜੀ ਇਹਨਾਂ ਲਾਂਚ ਕਰੀ ਆ। ਉਸ ਤੋਂ ਬਾਅਦ ਆ ਵੀ ਇਹਨਾਂ ਦੀ ਆ ਗਈ ਜੀ। ਤੇ ਇਸ ਸਾਈਡ ਆ ਗਿਆ ਆਪਣੇ ਮਰੂਤੀ ਸੁਜ਼ੂਕੀ ਸਵਿਫਟ, ਠੀਕ ਹੈ ਜੀ, ਇਹ ਵੀ ਆਏ ਆ ਇਸ ਵਾਰੀ। ਆਲਟੋ ਕੇ ਟੈਨ ਵੀ ਲੈ ਕੇ ਆਏ ਆ। ਤੇ ਆ ਜਿਹੜਾ ਦੁਬਾਰਾ ਤੋਂ ਤੁਹਾਨੂੰ ਦਿਖਾਉਣੇ ਆ ਸਪਰੇਅ ਇੰਜੈਕਟਰ, ਜਿਹੜੀ ਆ ਆਪਣੀ ਫਸਲਾਂ ਤੇ ਸਪਰੇਅ ਕਰਨ ਵਾਲੀ, ਜਿੱਦਾਂ ਕਣਕ ਕੁਣਕ ਹੋ ਗਈ, ਮੱਕੀ ਹੋ ਗਈ ਜੀ, ਉਹਨਾਂ ਤੇ ਆ ਚਲਾ ਕੇ ਦਿਖਾਉਂਦੇ ਸੀ। ਤੇ ਮੈਂ ਦੂਸਰੀ ਸਾਈਡ ਗਿਆ ਚਲਾ ਸੀਗਾ ਤੇ ਪਤਾ ਨਹੀਂ ਲੱਗਿਆ। ਤੇ ਚੁਰੰਜਾ ਜ਼ੀਰੋ ਪੰਜ ਹੈ ਤੇ ਕਰਤਾਰ। ਇਸ ਸਾਈਡ ਆ ਗਿਆ ਆਪਣੇ ਜਿੱਦਾਂ ਡਰੈਲ ਡਰੂਲ ਵਗੈਰਾ ਹੁੰਦੀ ਹੈ, ਕਟਰ ਕੁਟਰ ਵਗੈਰਾ, ਠੀਕ ਹੈ ਜੀ। ਇਹ ਸਾਈਡ ਆ ਗਿਆ ਬੇਲੀ ਜੀ, ਬੈਟਰੀ ਬੂਟਰੀ ਵਗੈਰਾ ਸਾਰਾ ਕੁਝ ਦਿਖਾ ਦਈਏ ਥੋੜ੍ਹਾ ਜਿਹਾ ਤੁਹਾਨੂੰ।
ਸਰ ਆਹ ਬੈਟਰੀ ਬੈਟਰੀ ਰੋਡ ਤੇ ਢਾਈ ਸੌ ਦੀ ਹੈ, ਢਾਈ ਸੌ ਦੀ ਹੈ।
ਬਾਕੀ ਬਾਈ ਥੋੜ੍ਹੀ ਜਿਹੀ ਚੀਜ਼ ਇੱਥੋਂ ਮਹਿੰਗੀ ਮਿਲਦੀ ਹੈ, ਕੋਈ ਵੀ ਹੋ ਲਓ, ਕੋਈ ਵੀ ਚੀਜ਼ ਹੋ ਲਓ ਮਹਿੰਗੀ ਇੱਥੋਂ ਮਿਲੇਗੀ ਤੁਹਾਨੂੰ। ਤੇ ਆਹ ਇੰਪਲੀਮੈਂਟ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਜਿਹਾ, ਕ੍ਰਿਸ਼ੀ ਵਿਗਿਆਨ ਕੇਂਦਰ, ਆਹ ਬੋਰਡ ਲੱਗਿਆ ਜੀ, ਇੱਥੋਂ ਬੀਜ ਲੈ ਲਓ। ਤੇ ਇੰਪਲੋਇਮੈਂਟ ਮੇਰੇ ਜ਼ਿਆਦਾ ਨਿਗਾਹ ਕਿੱਧਰ ਰਹਿੰਦੀ ਆ, ਮੈਂ ਕਿਸੇ ਸ਼ੋਅ ਸ਼ੂ ਵਗੈਰਾ ਤੋਂ ਚੈੱਕ ਨਹੀਂ ਕਰਦਾ ਕਿਸੇ ਵੀ ਚੀਜ਼ ਨੂੰ। ਮੇਰੀ ਜ਼ਿਆਦਾ ਟਰੈਕਟਰ ਟਰੂਟਰ ਦੀ ਵੀ ਲੈ ਲਓ ਜਾਂ ਕੋਈ ਚੀਜ਼, ਮੇਰੀ ਜ਼ਿਆਦਾ ਨਿਗਾਹ ਇਹਨਾਂ ਇੰਪਲੀਮੈਂਟਾਂ 'ਤੇ ਹੀ ਹੁੰਦੀ ਆ ਵੀ ਕਿਹੜਾ ਸੰਦ ਕਿਵੇਂ ਦਾ ਬਣਿਆ, ਕੀ ਚੀਜ਼ਾਂ ਦੇ ਕੀ ਸੁਧਾਰ ਹੋਏ ਨੇ। ਠੀਕ ਹੈ ਜੀ, ਸਾਰਾ ਕੋਈ ਕੀ ਇਹਨਾਂ ਜੁਗਾੜਮੈਂਟ ਕੀਤਾ ਹੈ, ਕੀ ਨਹੀਂ ਕੀਤਾ। ਠੀਕ ਹੈ ਜੀ, ਆਹ ਪਲੋਪ ਹੈ, ਆਹ ਦੇਖੋ, ਆਹ ਪੁਰਾਣੇ ਪੁਰਾਣੇ ਥੋੜ੍ਹੇ ਜਿਹੇ ਸਮੇਂ ਦੇ ਪਲੋ ਦੇਖੋ, ਚੈੱਕ ਕਰੋ ਇਹਨਾਂ 'ਚ ਕੀ ਕੀ ਸੁਧਾਰ ਕੀਤਾ। ਜਿੱਦਾਂ ਹੁਣ ਆਹ ਕਰਤਾ, ਉੱਪਰ ਪੰਪ ਲਾਤਾ, ਹਾਈਡ੍ਰੋਲਿਕ ਕਰਤੇ। ਠੀਕ ਹੈ ਜੀ, ਆਹ ਪੁਰਾਣੇ ਦੇਖੋ, ਆਹ ਦੇਖੋ, ਇਹਦੇ ਨਾਲ ਫਿਰ ਕਰਦੇ ਸੀ ਸਾਰਾ ਸਿਸਟਮ ਫੇਰ ਬਦਲ। ਇੱਥੋਂ ਪਤਾ ਲੱਗਦਾ ਕੀ ਕੀ ਸੁਧਾਰ। ਆਹ ਹਲਾਂ ਦੇਖ ਲਓ, ਇਹ ਹਲਾਂ ਨਹੀਂ, ਇਹ ਮਤਲਬ ਨਰਮਾ ਸੀਲਣ ਵਾਸਤੇ। ਆਹ ਦੇਖੋ, ਆਹ ਮੋਰੇ ਜਿਹੜੇ ਆ ਨਾ, ਇਸੇ ਕਰਕੇ ਇਸੇ ਕਰਕੇ ਕਰੇ ਆ ਜਿਹੜੇ ਆ ਇਹਨੂੰ ਮੋਰੇ ਕਰੇ ਆ। ਇਹ ਹਲਾਂ ਸੀ ਜਿਹੜੀਆਂ ਹੈਗੀਆਂ ਨਰਮਾ ਸੀਲਣ ਵਾਸਤੇ ਅਸਲ ਐਕਚੁਅਲੀ ਬਣੀਆਂ। ਤੇ ਆ ਵੀ ਪਲੋ ਆ ਗਿਆ, ਜਿਹਨੇ ਨਹੀਂ ਦੇਖੀਆਂ ਉਹਨੇ ਤਾਂ ਕਹਿਣਾ ਇਹ ਦੇਖੋ ਪੁਰਾਣੇ ਜ਼ਮਾਨੇ ਦੀਆਂ ਹਲਾਂ ਹੋਣੀਆਂ ਵੀ, ਮਤਲਬ ਉੱਪਰ ਨੂੰ ਪੁਰਾਣੇ ਜ਼ਮਾਨੇ ਦੀ ਚਲੋ ਲੈ ਲਓ। ਬਾਕੀ ਦੇਖੋ, ਚੈੱਕ ਕਰੋ ਤੁਸੀਂ, ਆ ਸਾਰੇ ਇਹਨਾਂ ਦੇ ਪੁਰਾਣੇ ਇੰਪਲੀਮੈਂਟ ਪਏ ਆ, ਧੋ ਧੋ ਕੇ ਓਇਲ ਵੀ ਲਗਾ ਕੇ ਰੱਖੇ ਆ ਸਾਰੇ ਇਹਨਾਂ। ਇੱਧਰ ਸੁਪਰ ਸੀਡਰ, ਜ਼ੀਰੋ ਡਰਿਲ ਤੇ ਆ ਪਿੱਛੇ ਗੱਠਾਂ ਗੁੱਠਾਂ ਵਾਲਾ ਸਿਸਟਮ ਇਹਨਾਂ ਦਾ ਹੀ ਸਾਰਾ। ਤੇ ਆ ਵੇਖੋ, ਇਹਨਾਂ ਦੇ ਵੀ ਇੰਜਣ ਪਏ ਆ। ਆਹ ਦੇਖੋ, ਅੱਠ ਦੇ ਆ, ਦਸ ਦਾ। ਠੀਕ ਹੈ ਜੀ, ਆਹ ਆਹ ਦੇਖੋ, ਆਹ ਵੀਲ ਆ, ਇਹਨਾਂ ਦੀ ਮੈਂ ਗੱਲ ਕਰਦਾ ਸੀ ਇੱਕ ਵੀਡੀਓ 'ਚ, ਜਿਹੜਾ ਮੇਰੇ ਦੂਸਰੇ ਚੈਨਲ ਤੇ ਵੀਡੀਓ ਪਾਈ ਪੀ ਬੀ ਸਤੱਤਰ ਸੰਦੇ ਵਾਲੇ ਤੇ। ਠੀਕ ਹੈ ਜੀ, ਤੇ ਉਹਦੇ ਤੇ ਆ ਦੇਖੋ, ਆਹ ਵੀਲ ਲੱਗਣੇ, ਆਹ ਵੀਲ ਲੱਗਣੇ ਆ। ਮੇਰੇ ਅਕੋਰਡਿੰਗ ਅੱਠ ਅੱਠ ਦਾ ਹੋਊਗਾ, ਅੱਠ ਐਚ ਪੀ ਦਾ ਹੋਊਗਾ ਸਮਥਿੰਗ। ਇਹਦੇ ਉੱਪਰ ਦਿੱਤਾ ਨਹੀਂ ਹੋਇਆ ਇੱਕ ਪਲੇਟ ਤੇ, ਦੂਸਰੀ ਪਲੇਟ ਚੈੱਕ ਕਰਦਾ, ਸ਼ਾਇਦ ਦੂਸਰੀ ਪਲੇਟ ਇਹਦੀ ਆਉਂਦੀ ਸੀਗੀ ਵੈਸੇ ਤਾਂ, ਉੱਤੇ ਚਿਪਕੀ ਵੀ ਵੈਸੇ ਕਾਗਜ਼ ਦੀ, ਉਹ ਮਿਟ ਚੁੱਕੀ ਹੋਣੀ ਆ। ਆਹ ਦੇਖੋ, ਇਹਦੇ ਵੀਲ ਡਿਫਰੈਂਸ ਨੇ ਉਹਦੇ ਨਾਲ। ਆਹ ਤਵੀਆਂ ਇਹਨਾਂ ਦੀਆਂ, ਆਹ ਆਪਣਾ ਪਿਆ ਦੂਸਰਾ ਹੈਪੀ ਸੀਡਰ। ਆਹ ਸਮਝ ਨਹੀਂ ਆਈ ਆਹ ਕੀ ਚੀਜ਼ ਆ। ਆਹ ਦੇਖੋ, ਇਹਦੀ ਸਮਝ ਨਹੀਂ ਆਈ ਮੈਨੂੰ, ਇਹ ਮੈਂ ਪਹਿਲੀ ਵਾਰ ਦੇਖਿਆ ਜੁਗਾੜ ਜਿਹਾ। ਜੇ ਕਿਸੇ ਨੂੰ ਪਤਾ ਤਾਂ ਦੱਸਿਓ ਜ਼ਰੂਰ। ਬਲੈਕ ਸਟਾਈਲਿਸ਼। ਆਹ ਵੀ ਦੇਖੋ ਪੁਰਾਣਾ ਪਲੋ, ਇਹਦੇ ਵੀ ਪਲੇਟ ਪਲੂਟ ਜੀ ਦਿੱਤੀ ਹੋਈ ਆ ਇੱਥੇ।
ਤੇ ਬਾਕੀ ਆਪਾਂ ਉਸ ਸਾਈਡ ਵੀ ਚੱਲਦੇ ਹਾਂ। ਬਾਕੀ ਬੈਕ ਸਾਈਡ ਤੁਹਾਨੂੰ ਉਹ ਕਿੱਟ ਰਹਿ ਗਈ ਸੀਗੀ ਸਬਜ਼ੀਆਂ ਵਾਲੀ ਜਿੱਥੋਂ ਮਿਲਦੀ ਹੈ, ਉਹ ਦਿਖਾ ਕੇ ਦਿਆਂ। ਜਿੱਦਾਂ ਇੱਧਰੋਂ ਆ ਗਏ, ਇੱਧਰ ਐਂ ਨੂੰ ਗਏ, ਠੀਕ ਹੈ ਜੀ। ਤੇ ਇਸ ਸਾਈਡ ਤੋਂ ਭਾਜੀ ਆ ਜਾਏ, ਕਈ ਵਾਰੀ ਇੱਧਰੋਂ ਵੀ ਮਿਲ ਜਾਂਦੀ ਕਿੱਟ, ਇਹ ਧਿਆਨ ਜ਼ਰੂਰ ਰੱਖਿਆ ਇਸ ਸਾਈਡ ਤੋਂ, ਠੀਕ ਹੈ। ਤੇ ਬਾਕੀ ਜ਼ਿਆਦਾਤਰ ਤਾਂ ਇਸ ਸਾਈਡ ਤੋਂ ਮਿਲਦੀ ਆ, ਬੈਕ ਸਾਈਡ ਤੋਂ। ਇੱਥੇ ਬੈਕ ਸਾਈਡ ਲੱਗੇ ਹੋਣਗੇ ਸਬਜ਼ੀਆਂ ਦੀ ਕਿੱਟ ਤੇ ਸਬਜ਼ੀਆਂ ਦਾ ਬੀਜ ਬੂਜ ਵਗੈਰਾ। ਆਹ ਦੇਖੋ, ਛੋਲਿਆਂ ਦਾ ਬੀਜ ਵੀ ਇੱਥੋਂ ਮਿਲ ਜਾਂਦਾ। ਆ ਰਿਹਾ ਜੀ ਸੌ ਰੁਪਏ ਦੀ ਕਿੱਟ, ਜਿਹਨੇ ਲੈਣੀ ਹੋਵੇ ਸਬਜ਼ੀਆਂ ਦੀ, ਠੀਕ ਹੈ। ਉਂਝ ਵੀ ਸਬਜ਼ੀਆਂ ਦੇ ਬੀਜ, ਹਲਦੀ ਦਾ, ਮੱਕੀ ਦਾ, ਚਾਰਾ ਬੀਜ ਕਿੱਟ ਵੀ ਇੱਥੋਂ ਮਿਲਦੀ ਜੀ। ਤਿੰਨ ਸੌ ਦੀ ਚਾਰਾ ਬੀਜ ਕਿੱਟ ਹੈ, ਸੋਇਆਬੀਨ ਦੀ ਦੋ ਕਿੱਲੋ ਦੀ ਜਿਹੜੀ ਹੈਗੀ ਇੱਕ ਸੌ ਵੀਹ ਰੁਪਏ ਦੀ, ਹਲਦੀ ਦੀ ਢਾਈ ਕਿੱਲੋ ਦੀ ਸੌ ਰੁਪਏ ਦੀ ਕਿੱਟ ਜਿਹੜੀ ਮਿਲ ਜਾਂਦੀ ਹੈ। ਤੇ ਦੋ ਵਜੇ ਤੋਂ ਬਾਅਦ ਬੀਜ ਮਿਲੇਗਾ ਜਿਹੜਾ ਦੂਸਰਾ ਆਪਣਾ ਕਣਕਾਂ ਕੁਣਕਾਂ ਵਗੈਰਾ, ਜਾਂ ਕਣਕਾਂ ਦਾ ਵੀ ਉਦੋਂ ਜਦੋਂ ਲੈਣਾ ਹੋਵੇ ਉਦੋਂ ਵੀ ਇੱਧਰੋਂ ਹੀ ਮਿਲਦਾ ਜੀ ਸਾਰਾ ਬੀਜ। ਸਬਜ਼ੀ ਦੀ ਜਿਹੜੀ ਗਰਮੀਆਂ ਦੀ ਕਿੱਟ ਵੀ ਇੱਥੋਂ ਮਿਲਦੀ ਹੈ ਤੇ ਸਰਦੀਆਂ ਦੀ ਕਿੱਟ ਵੀ ਇੱਥੋਂ ਮਿਲਦੀ ਜੀ। ਤੇ ਆਹ ਗਡੋਇਆਂ ਵਾਲਾ ਆਪਣਾ ਵਰਮੀ ਕੰਪੋਸਟ ਵਾਲਾ ਆ ਗਿਆ ਸਿਸਟਮ। ਆਹ ਸਰੋਂ ਸਰੋਂ ਦੀਆਂ ਵੈਰਾਈਟੀਆਂ ਸਾਰੀਆਂ ਆ ਗਈਆਂ। ਹੁਣ ਪਾਣੀ ਲੱਗਿਆ ਨੇ ਤਾਂ ਸਰੋਂ ਦੀ ਵੈਰਾਈਟੀਆਂ ਵੀ ਤੁਹਾਨੂੰ ਦਿਖਾਉਣੀਆਂ ਸੀਗੀਆਂ। ਤੇ ਆਹ ਕਣਕਾਂ ਕੁਣਕਾਂ ਆ ਗਈਆਂ, ਦੇਖੋ ਸਾਰੀਆਂ ਇੰਨਾ ਛੋਟੀ ਛੋਟੀ ਲਾ ਕੇ ਰੱਖੀਆਂ। ਆਹ ਰਾਈ ਕਾ ਬਰਸੇਮ ਬੀ ਐਲ ਇੱਕ ਸੌ ਚੁਤਾਲੀ, ਬੀ ਐਲ ਤਰਤਾਲੀ, ਠੀਕ ਹੈ ਜੀ। ਆਹ ਆ ਗਿਆ ਆਪਣੀ ਵਰਮੀ ਕੰਪੋਸਟ, ਚੈੱਕ ਕੀਤੇ ਸੀ, ਬਾਕੀ ਥੱਲੇ ਦਿਖੇ ਨਹੀਂ ਮੈਨੂੰ। ਆ ਗਈ ਜਬਲਪੁਰ ਉੱਬ ਲਾਗ, ਇਹ ਪਤਾ ਨਹੀਂ ਕੀ ਚੀਜ਼, ਮਮੋਲੇ ਹੀ ਹੈਗੇ ਆ, ਪਤਾ ਨਹੀਂ ਹੁਣ ਕੀ ਚੀਜ਼ ਆ। ਬੈਂਗਲੋਰ ਆ ਕੇ ਆ ਦੇਖੋ ਸਾਰੀਆਂ ਵੈਰਾਈਟੀਆਂ। ਇਹ ਸਾਈਡ ਆ ਗਈ ਮਸਰ, ਆ ਮਸਰਾਂ ਦੀ ਵੈਰਾਈਟੀ ਆ ਗਈ ਜੀ। ਆ ਵੀ ਮਸਰ ਆ ਗਏ ਜੀ। ਆ ਗਏ ਚਨੇ ਦੀ ਵੈਰਾਈਟੀ, ਕਾਬਲੀ ਛੋਲੇ ਐਲ ਪੰਜ ਸੌ ਬਵੰਜਾ ਵਾਲੇ। ਝਾੜ ਝੂੜ ਵੀ ਥੱਲੇ ਦੇਖ ਰਿਹਾ ਸਾਰਾ। ਆ ਵੀ ਚਨੇ ਆ ਗਏ, ਘੀਆ ਕੱਦੂ ਦੀ ਕਿਸਮ ਇੱਧਰ, ਤੇ ਇੱਧਰ ਵੀ ਚਨੇ ਦੀ ਕਿਸਮ, ਇੱਧਰ ਵੀ ਉਹੀ ਆ ਗਿਆ ਤੇ ਇੱਧਰ ਵੀ ਉਹੀ। ਤੇ ਆਹ ਸਾਰੇ ਚੱਪਣ ਕੱਦੂ ਦੀ ਕਿਸਮ ਆ ਗਈ, ਪੰਜਾਬ ਭਰਪੂਰ, ਜਿਹੜੇ ਆਪਣੇ ਬੈਂਗਣ ਪੰਜਾਬ ਹਿੰਮਤ। ਤੇ ਬਾਕੀ ਮੇਲੇ ਦੇ ਦਰਸ਼ਨ ਕਰਾਉਂਦੇ ਆ ਤੁਹਾਨੂੰ ਹੋਰ ਵੀ। ਦੇਖੋ, ਕਿਸੇ ਨੇ ਜੇ ਕੋਈ ਖਾਣਾ ਪੀਣਾ ਤਾਂ ਆਦਾ ਮੁੱਲ ਲੈ ਕੇ ਤੋਂ ਖਾ ਪੀ ਸਕਦਾ, ਨਹੀਂ ਤਾਂ ਬੜੀ ਰੋਟੀ ਪਾਣੀ ਲੰਗਰ ਦਾ ਪ੍ਰਬੰਧ ਨਾਲ ਕਰਕੇ ਆਓ, ਠੀਕ ਹੈ ਜੀ, ਮੇਲੇ ਦਾ, ਕਿਉਂਕਿ ਦੋ ਵਜੇ ਬੀਜ ਮਿਲਣਾ ਸ਼ੁਰੂ ਹੋਣਾ, ਲਾਈਨਾਂ ਵੀ ਲੰਮੀਆਂ ਕਾਫੀ ਲੱਗ ਜਾਂਦੀਆਂ ਕਈ ਵਾਰਾਂ, ਤੇ ਉਹਦੇ ਕਰਕੇ ਫਿਰ ਕਈ ਵਾਰ ਚਾਰ ਪੰਜ ਤੋਂ ਵੀ ਵੱਜ ਸਕਦੇ ਆ, ਟਾਈਮ ਹੋ ਸਕਦਾ ਚਾਰ ਪੰਜ ਦਾ। ਤੇ ਫਿਰ ਤੁਹਾਨੂੰ ਪਤਾ ਜੀ, ਭੁੱਖ ਤਾਂ ਹਰ ਇੱਕ ਇਨਸਾਨ ਨੂੰ ਲੱਗਦੀ ਜੀ, ਚਾਹੇ ਜਾਨਵਰ ਹੋਵੇ, ਚਾਹੇ ਇਨਸਾਨ ਹੋਵੇ ਜਾਂ ਕੋਈ ਵੀ ਜੀਵ ਹੈ, ਠੀਕ ਹੈ ਜੀ।
ਆਇਓ ਬੀਜ ਵਾਲੀ ਸਾਈਡ ਆਪਾਂ ਦੇਖ ਕੇ ਆਈਏ ਵੀ ਬੀਜ ਮਿਲਣ ਲਿਆ ਕਿ ਨਹੀਂ, ਲੋ ਕੇ ਕੀ ਹੈ ਸਾਰਾ ਸਿਸਟਮ ਹੈ ਇਸ ਸਾਈਡ। ਲੋ ਜੀ, ਇੱਧਰ ਤਾਂ ਬੀਜ ਵੰਡੀਣਾ ਸ਼ੁਰੂ ਹੋ ਗਿਆ। ਤੇ ਆਹ ਦੇਖੋ, ਆਹ ਲਾਈਨ ਬੜੀ ਲੰਬੀ ਹੈ ਜੀ। ਇੱਥੇ ਬੜਾ ਰੌਲਾ ਪਿਆ ਖੜਿਆ। ਰੌਲਾ ਇਹੋ ਗੱਲ ਦਾ ਵੀ ਇੱਥੇ ਤਿੰਨ ਲਾਈਨਾਂ ਨਾ ਕਰਤੀਆਂ, ਹੁਣ ਉਹ ਕਹਿੰਦੇ ਇੱਕ ਲਾਈਨ ਚੱਲੂਗੀ। ਠੀਕ ਹੈ, ਆਪਾਂ ਇਹਦੇ ਇੱਕ ਲਾਈਨ 'ਚ ਸੀ ਤੇ ਇੱਥੇ ਰੌਲਾ ਪਿਆ ਖੜਾ। ਹੁਣ ਆਪਾਂ ਚੈੱਕ ਕਰੋ ਲਾਈਨ, ਆਹ ਦੇਖੋ ਲਾਈਨ ਕਿੰਨੀ ਲੰਬੀ। ਆ ਗਿਆ ਗੇਟ। ਆਹ ਦੇਖੋ ਇੰਨੀ ਲੰਬੀ ਲਾਈਨ। ਠੀਕ ਹੈ, ਬਾਕੀ ਆਪਾਂ ਨੇੜੇ ਸੀ, ਬੀਜ ਜਲਦੀ ਮਿਲ ਗਿਆ ਆਪਾਂ ਨੂੰ। ਠੀਕ ਹੈ ਜੀ, ਤੇ ਬੀਜ ਲੈ ਕੇ ਬੀਜ ਵੀ ਦਿਖਾਉਂਦੇ ਆ ਤੁਹਾਨੂੰ। ਤੇ ਬੀਜ ਲੈ ਕੇ ਫਾਦਰ ਸਾਹਿਬ ਹਰੀ ਤੇ ਤਾਏ ਹਰੀ ਬੀਜ ਲੈ ਕੇ ਉੱਥੇ ਗਏ ਆਪਣੀ ਬਾਈਕ ਕੋਲੇ, ਤੇ ਆਪਾਂ ਵੀ ਉੱਥੇ ਹੀ ਚੱਲਦੇ ਹਾਂ ਸਿੱਧਾ ਹੁਣ।
ਮੈਂ ਉਹ ਤੁਹਾਡੇ ਸਮਝੀ
ਤੇ ਆ ਪਪੇਰੀਅਨ ਵੀ ਰਹਿ ਬੱਚੇ ਇਹਨਾਂ ਪਪੇਰੀਅਨ ਲੈਣੇ ਆ, ਜਰਮਨ ਸ਼ੈਫਰਡ ਤੇ ਪਪੇਰੀਅਨ। ਤੇ ਹੁਣ ਆਪ ਤੇ ਬੀਜ ਆਪਾਂ ਲੈ ਲਿਆ, ਉਹ ਪਿਆ ਬੀਜ ਆਪਣਾ ਕਿਸੇ ਦੇ ਇੱਕ ਵਾਰੀ ਉੱਪਰ ਰੱਖਿਆ। ਤੇ ਉਸ ਤੋਂ ਬਾਅਦ ਆਪਾਂ ਬਾਈਕ ਆਪਣੀ ਲੈ ਕੇ ਜਾਂਦੇ ਹਾਂ ਤੇ ਕਾਰ ਵੀ ਆਪਣੀ ਰਹੀ ਉੱਧਰ। ਠੀਕ ਹੈ, ਤਾਇਰਾਂ ਦੀ ਕਾਰ ਤੇ ਕੁਝ ਬੀਜ ਰੱਖਦੇ ਆ ਤੇ ਕੁਝ ਆਪਣੀ ਬਾਈਕ ਦਾ ਆਪਾਂ ਪਲੱਗ ਪਲੂਗ ਉਤਾਰ ਰਿਹਾ ਸੀ। ਤੇ ਆਪਾਂ ਬਾਈਕ ਇੱਥੇ ਰੋਕੀ ਆਪਣੀ, ਤੇ ਹੁਣ ਬਾਈਕ ਲੈ ਕੇ ਚੱਲਦੇ ਹਾਂ ਆਪਾਂ। ਆਪਾਂ ਇੱਥੇ ਬਾਈਕ ਰੋਕੀ ਆਪਣੀ, ਆਪਾਂ ਪਲੱਗ ਪਲੂਗ ਲਗਾਉਂਦੇ ਹਾਂ ਨਾ ਤੇ ਲੈ ਕੇ ਚੱਲਦੇ ਹਾਂ।